ਸਰ, ਇੱਕ ਸੁਨੀਲ ਜਾਖੜ ਨੇ ਕੱਲ ਤੁਹਾਡੇ ਤੇ ਇੱਕ ਪਰਸਨਲ ਅਟੈਕ ਕੀਤਾ ਕਿ ਸੁਖਬੀਰ ਬਾਦਲ ਹੋਣਾ ਨੂੰ ਫੋਟੋਆਂ ਖਿਚਵਾ ਕੇ ਦੱਸਣਾ ਪੈ ਰਿਹਾ ਕਿ ਮੈਂ ਅੰਮ੍ਰਿਤ ਛਕ ਲਿਆ।
ਮੈਂ ਉਹਦਾ ਜਵਾਬ ਨਹੀਂ ਦੇਣਾ।
ਕੁਛ ਤਾਂ ਬੋਲੋ ਜੀ, ਕਿਉਂਕਿ ਇਸ ਮਾਮਲੇ ਨੂੰ ਲੈ ਕੇ ਹਰ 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 ਰਾਜ।
ਉਹਦੇ ਬਾਰੇ ਮੈਂ ਕੀ ਕਰਾਂ? ਮੈਂਟਲ ਬੰਦਾ ਹੈ। ਮੈਂ ਤੁਹਾਨੂੰ ਦੱਸਾਂ, ਘਬਰਾ ਗਿਆ। ਮੈਂ ਤੁਹਾਨੂੰ ਇੱਕ ਗੱਲ ਦੱਸਾਂ, ਮੈਂ ਉਹਦੀ ਮੈਂਟਲ ਲੈਵਲ ਤੇ ਮੈਨੂੰ ਸ਼ੱਕ ਲੱਗ ਰਿਹਾ। ਉਹ ਪੱਕਾ ਹਾਰ ਰਿਹਾ ਗੁਰਦਾਸਪੁਰ, ਫਰਸਟ੍ਰੇਸ਼ਨ ਹੋ ਗਈ ਹੈ।
ਯੂਜ਼ ਕਰਦੇ ਸਭ। ਸੁਖਬੀਰ ਬਾਦਲ ਨੂੰ ਸੁਨੀਲ ਜਾਖੜ ਬਿਲਕੁਲ ਮੈਂਟਲ ਲੱਗਦਾ ਹੋਊਗਾ, ਪਰ ਦੇਖੋ ਸੁਨੀਲ ਮੈਂਟਲ ਹੋਣਾ ਹੈ, ਪਰ ਪੰਜਾਬ ਦੇ ਲੋਕ ਤਾਂ ਮੈਂਟਲ ਨਹੀਂ।
ਜਿਵੇਂ-ਜਿਵੇਂ ਲੋਕ ਸਭਾ ਚੋਣਾਂ ਦਾ ਸਮਾਂ ਨੇੜੇ ਆ ਰਿਹਾ ਹੈ, ਵੱਖ-ਵੱਖ ਸਿਆਸੀ ਨੇਤਾਵਾਂ ਦੀ ਬੋਲਬਾਣੀ ਵੀ ਆਪਸ ਵਿੱਚ ਵਿਗੜਨ ਲੱਗੀ ਹੈ ਅਤੇ ਇੱਕ ਦੂਸਰੇ ਉੱਪਰ ਸ਼ਬਦੀ ਹਮਲੇ ਕੀਤੇ ਜਾ ਰਹੇ ਹਨ। ਸ਼੍ਰੋਮਣੀ akali dal ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਪੰਜਾਬ ਪ੍ਰਦੇਸ਼ congress ਦੇ ਪ੍ਰਧਾਨ ਸੁਨੀਲ ਜਾਖੜ ਨੂੰ ਮੈਂਟਲ ਤੱਕ ਕਹਿ ਦਿੱਤਾ ਹੈ, ਜਿਸ ਦੇ ਜਵਾਬ ਵਿੱਚ ਵੀ ਸੁਨੀਲ ਜਾਖੜ ਨੇ ਕਿਹਾ ਹੈ ਕਿ ਸੁਖਬੀਰ ਬਾਦਲ ਨੂੰ ਚੁੱਲੂ ਭਰ ਪਾਣੀ ਵਿੱਚ ਡੁੱਬਣਾ ਚਾਹੀਦਾ ਹੈ। ਡੇਰਾ ਬਾਬਾ ਨਾਨਕ ਹਲਕੇ ਵਿੱਚ ਕਸਬਾ ਕੋਟਲੀ ਸੂਰਤਮੱਲੀ ਵਿਖੇ ਪਹੁੰਚੇ ਸੁਨੀਲ ਜਾਖੜ ਨੇ ਸੁਖਬੀਰ ਸਿੰਘ ਬਾਦਲ ਵੱਲੋਂ ਕੀਤੀ ਗਈ ਟਿੱਪਣੀ ਦਾ ਜਵਾਬ ਦਿੱਤਾ ਹੈ। ਜਾਖੜ ਨੇ ਇਸ ਮੌਕੇ ਸੁਖਬੀਰ ਬਾਦਲ ਤੇ ਵੱਡਾ ਸਿਆਸੀ ਹਮਲਾ ਕਰਦਿਆਂ ਕਿਹਾ ਹੈ ਕਿ ਜੋ ਸੱਚਾ ਸਿੱਖ ਹੁੰਦਾ ਹੈ, ਉਸ ਨੂੰ ਆਪਣਾ ਗਾਤਰਾ ਨਹੀਂ ਦਿਖਾਉਣਾ ਪੈਂਦਾ ਹੈ। ਤੁਹਾਨੂੰ ਦੱਸ ਦਈਏ ਕਿ ਡੇਰਾ ਬਾਬਾ ਨਾਨਕ ਦੇ ਕਸਬਾ ਕੋਟਲੀ ਸੂਰਤਮੱਲੀ ਵਿਖੇ ਸੁਨੀਲ ਜਾਖੜ ਨੇ ਲੋਕ ਸਭਾ ਚੋਣਾਂ ਦੇ ਮੱਦੇਨਜ਼ਰ ਅੱਜ ਆਪਣੀ ਪਲੇਠੀ ਮੀਟਿੰਗ ਕੀਤੀ ਹੈ।
ਯੂਜ਼ ਕਰਦੇ ਸਭ। ਸੁਖਬੀਰ ਬਾਦਲ ਨੂੰ ਸੁਨੀਲ ਜਾਖੜ ਬਿਲਕੁਲ ਮੈਂਟਲ ਲੱਗਦਾ ਹੋਊਗਾ, ਪਰ ਦੇਖੋ ਸੁਨੀਲ ਮੈਂਟਲ ਹੋਣਾ ਹੈ, ਪਰ ਪੰਜਾਬ ਦੇ ਲੋਕ ਤਾਂ ਮੈਂਟਲ ਨਹੀਂ। ਪੰਜਾਬ ਦੇ ਲੋਕਾਂ ਨੂੰ ਅੱਜ ਜਦੋਂ ਗੁਰੂ ਘਰ ਗਏ ਸੀਗੇ, ਹਰਿਮੰਦਰ ਸਾਹਿਬ ਗਏ ਸੀਗੇ ਸੁਖਬੀਰ ਜੀ, ਬਾਹਰ ਆ ਕੇ ਉਹਨਾਂ ਨੂੰ ਜਵਾਬ ਤਾਂ ਦੇਣਾ ਚਾਹੀਦਾ ਸੀ ਵੀ ਜਿਹੜਾ ਬੀਬੀ ਜਾਗੀਰ ਕੌਰ, ਜਿਹੜੇ ਖੁਦ ਦੋ ਵਾਰੀ ਐਸਜੀਪੀਸੀ ਦੇ ਪ੍ਰਧਾਨ ਰਹੇ ਹੈ, ਉਹਨਾਂ ਦੀ ਇਲੈਕਸ਼ਨ ਰੈਲੀ ਦੇ ਬਾਅਦ ਖੁੱਲੀਆਂ ਸ਼ਰਾਬ ਵਰਤਾਈ ਗਈ ਹੈ ਸਾਹਿਬ। ਆਹ ਕਿਹੜਾ ਪੰਥ ਹੈ ਸਾਹਿਬ? ਆਹ ਕਿਹੜਾ ਪੰਥ ਹੈ? ਉਸ ਬੰਦੇ ਨੂੰ ਜਿਹੜਾ akali dal ਦੇ ਪ੍ਰਧਾਨ ਹੋਣ ਸੁਖਬੀਰ ਬਾਦਲ, ਫਖਰੇ ਕੌਮ ਦਾ ਖਿਤਾਬ ਉਹਨਾਂ ਦੇ ਪਿਤਾ ਨੂੰ, ਬਾਦਲ ਸਾਹਿਬ ਨੂੰ ਲੋਕਾਂ ਨੇ ਦਿੱਤਾ ਹੈ, ਐਸਜੀਪੀਸੀ ਨੇ ਦਿੱਤਾ ਹੈ, ਉਹਨਾਂ ਨੂੰ ਆਪਣਾ ਗਾਤਰਾ ਦਿਖਾਣਾ ਪਵੇ ਆਪਣੀ ਸਿੱਖੀ ਸਾਬਤ ਕਰਨ ਵਾਸਤੇ। ਮੈਂ ਕਹਿੰਦਾ ਵੀ ਚੁਲੂ ਭਰ ਪਾਣੀ ਵੀ ਜ਼ਿਆਦਾ ਉਹਨਾਂ ਵਾਸਤੇ ਸ਼ਰਮ ਜੇ ਕਿਤੇ ਹੋਵੇ ਤਾਂ, ਜੇ ਨਹੀਂ ਹੈ ਤਾਂ ਕਿਸੇ ਦਾ ਕੋਈ ਕੀ ਕਹਿ ਸਕਦਾ।
ਸਰ, ਇੱਕ ਪੰਜਾਬ ਦੇ ਪ੍ਰਧਾਨ ਹੋਣ, ਇੱਕ ਪਾਰਟੀ ਨੂੰ ਲੀਡ ਕਰਦੇ ਹੋਣ, ਉਹਦੇ ਮੂੰਹੋਂ ਇੱਕ ਐਸਾ ਸ਼ਬਦ ਨਿਕਲਣਾ, ਮੈਂਟਲ ਸ਼ਬਦ ਨਿਕਲਣਾ, ਕਿੰਨਾ ਕੁ ਜਾਇਜ਼ ਸਮਝਦੇ ਹੋ?
ਮੈਂ ਦੇਖੋ, ਆਹ ਪੰਜਾਬ ਦੇ ਲੋਕਾਂ ਨੇ ਫੈਸਲਾ ਕਰਨਾ ਹੈ। ਮੇਰੇ ਉਹਨਾਂ ਨਾਲ ਰਾਜਨੀਤਿਕ ਵਿਰੋਧ ਹੈ, ਮੇਰਾ ਬਾਦਲ ਸਾਹਿਬ ਨਾਲ ਵਿਰੋਧ ਰਿਹਾ, ਮੈਂ ਬਾਦਲ ਸਾਹਿਬ ਦੀ ਬੜੀ ਕਦਰ ਕਰਦਾ। ਸੁਖਬੀਰ ਬਾਦਲ ਜੀ ਕਿਤੇ ਨਾ ਕਿਤੇ ਕਹਿ ਦਿੰਦੇ ਆ ਵੀ ਫਲਾਣੇ ਸਮਾਨ, ਇਹ ਸਮਾਨ, ਮੈਂ ਉਹਨਾਂ ਦੀ ਹਮੇਸ਼ਾ ਇੱਜ਼ਤ ਕਰਦਾ। ਸਾਡਾ ਰਾਜਨੀਤਿਕ ਵਿਰੋਧ ਹੈ, ਬਿਲਕੁਲ ਹੈ ਸਾਹਿਬ।
ਕਰ ਲੈਂਦੇ ਹੈ ਕਿ ਅੱਜ akali dal ਦਾ ਜਿਹੜਾ ਮਾੜਾ ਹਾਲ ਹੋਇਆ, ਉਹ ਸਰਦਾਰ ਸੁਖਬੀਰ ਸਿੰਘ ਬਾਦਲ ਉਹਨਾਂ ਦੇ ਅਹੰਕਾਰ ਕਰਕੇ ਹੋਇਆ। ਜੇ ਅੱਜ ਬ੍ਰਹਮਪੁਰਾ ਸਾਹਿਬ, ਢੀਂਡਸਾ ਸਾਹਿਬ, ਸੁੱਚੇਪੁਰ ਸਾਹਿਬ, ਆਪਣੇ ਸੇਵਾ ਸਿੰਘ ਸੇਖਵਾਂ ਸਾਹਿਬ, ਅਜਨਾਲਾ ਸਾਹਿਬ ਸਾਰੇ ਗਏ ਆ ਛੱਡ ਕੇ, ਆਪਣੇ ਅਹੰਕਾਰ ਨੂੰ, ਆਪਣੀ ਜਿਹੜੀ ਹੋਂਦ ਸੀ, ਆਪਣੇ ਅਹਿਮ ਨੂੰ ਬਚਾ ਕੇ ਲੈ ਕੇ ਗਏ ਹੈ। ਇਹ ਅਹੰਕਾਰ, ਤਾਕਤ ਦਾ ਨਸ਼ਾ, ਪੈਸੇ ਦਾ ਨਸ਼ਾ, ਉਹ ਅਜੇ ਤਾਈਂ ਉਤਰਿਆ ਨਹੀਂ। ਕਹਿੰਦੇ ਰੱਸੀ ਜਲਤ ਹੋ ਗਈ ਪਰ ਅਜੇ ਵੱਟ ਨਿਕਲੇ ਨਹੀਂ।
ਇਸ ਮੌਕੇ ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਡੇਰਾ ਬਾਬਾ ਨਾਨਕ ਹਲਕੇ ਤੋਂ ਵਿਧਾਇਕ ਤੇ ਪੰਜਾਬ ਦੇ ਕੈਬਨਿਟ ਮੰਤਰੀ ਸੁਖਜਿੰਦਰ ਸਿੰਘ ਰੰਧਾਵਾ ਨੇ ਵੀ ਕਿਹਾ ਹੈ ਕਿ ਸੁਖਬੀਰ ਸਿੰਘ ਬਾਦਲ ਦੀ ਮੱਤ ਵੱਜ ਗਈ ਹੈ।
ਆ ਉਹਦਾ ਕਿਤੇ ਨਾ ਕਿਤੇ ਤੇ ਅਸਰ ਹੋਏਗਾ ਹੀ। ਇਸ ਕਰਕੇ ਉਹਨੂੰ ਜਿਹੜੇ ਬਾਦਲ ਸਾਹਿਬ ਨੂੰ ਜੇ ਉਹਨੇ ਬਾਹਰ ਕੱਢ ਦਿੱਤਾ, ਉਹਨੇ ਸਾਰੇ akali dal ਨੂੰ ਬਾਹਰ ਕੱਢ ਦਿੱਤਾ। ਅੱਜ ਜੋ akali dal ਦੀ ਦੁਰਦਸ਼ਾ ਹੋਈ ਆ ਤੇ ਉਹ ਸੁਖਬੀਰ ਬਾਦਲ ਔਰ ਇਹਦੀ ਟੋਲੀ ਕਰਕੇ ਹੋਈ ਆ। ਔਰ ਅੱਗੇ ਵੀ ਤੁਸੀਂ ਦੇਖੋਗੇ ਕਿ ਹੋਰ ਡੇ ਬਾਈ ਡੇ ਥੱਲੇ ਨੂੰ ਜਾਏਗਾ। ਇਹਨਾਂ ਨੇ ਨਾ ਰੱਬ ਨਾਲ ਡਾਂਗੀ ਮਾਰਦਾ, ਮੱਤ ਵੱਲੀ ਦੇ ਇਹਨੂੰ ਮੱਤ ਵੱਲੀ ਆ ਰਹੀ ਹੈ।
ਨਿਊਜ਼ ਡੈਸਕ ਤੋਂ ਡਾਕਟਰ ਰਜਿੰਦਰ ਸਿੰਘ ਦੇ ਨਾਲ ਡੇਰਾ ਬਾਬਾ ਨਾਨਕ ਤੋਂ ਗੁਰਕਿਰਪਾਲ ਸਿੰਘ ਦੀ ਰਿਪੋਰਟ, ਪੰਜਾਬ ਟੁਡੇ।